ਜੈਕਾਰਾ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਤੁਹਾਡੇ ਨੇੜੇ ਪਿੰਡ ਬੜੌਦੀ ਤੋਂ ਨੱਗਲ ਰੋਡ ਦੇ ਉੱਤੇ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਬਣਾਇਆ ਗਿਆ ਹੈ, ਜਿੱਥੇ 5 ਤਰੀਕ ਕੱਲ ਨੂੰ ਭੋਜਨ ਹੋਣਗੇ, 6 ਤਰੀਕ ਦਿਨ ਵੀਰਵਾਰ ਪਰਸੋਂ ਨੂੰ ਹਵਨ ਹੋਣਗੇ, ਮੂਰਤੀ ਸਥਾਪਨਾ ਕੀਤੀ ਜਾਏਗੀ ਅਤੇ ਪਰਸੋਂ ਨੂੰ ਵਿਸ਼ਾਲ ਭੰਡਾਰਾ ਕੀਤਾ ਜਾਏਗਾ। ਸਾਰੇ ਹੀ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਾਬਾ ਗੱਜਣ ਸਿੰਘ ਜੀ ਜੋ ਮੁੱਖ ਸੇਵਾਦਾਰ ਹੈ ਅਤੇ ਰਜਿੰਦਰ ਸਿੰਘ ਬਾਬਾ ਜੀ ਬੜੌਦੀ ਵਾਲਿਆਂ ਵੱਲੋਂ ਅਕਾਲਗੜ੍ਹ ਪਿੰਡ ਦੇ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਕੀਤੀ ਜਾ ਰਹੀ ਹੈ, 6 ਤਰੀਕ ਵੀਰਵਾਰ ਪਰਸੋਂ ਨੂੰ ਬੜੌਦੀ ਤੋਂ ਨੱਗਲ ਰੋਡ ਦੇ ਉੱਤੇ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਮੰਦਿਰ ਦੇ ਵਿੱਚ ਪਹੁੰਚੋ, ਭੰਡਾਰਾ ਛਕੋ, ਸ਼ਰਧਾ ਦੇ ਫੁੱਲ ਭੇਟ ਕਰੋ, ਆਪਣੇ ਜੀਵਨ ਨੂੰ ਸਫਲ ਬਣਾਓ ਜੀ।